ਦੁਨੀਆ 'ਚ ਜਿੰਨਾ ਮਰਜ਼ੀ ਕੋਈ ਸਿਆਣਾ ਹੋਵੇ, ਉਹਦੇ ਵਿਚਾਰਾਂ ਨਾਲ ਕਦੀ ਸਾਰੇ ਲੋਕ ਸਹਿਮਤ ਨਹੀਂ। ਅੱਗੇ ਤੇ ਮਿੱਤਰ ਲੱਭ ਕੇ ਸੰਗਤ ਕਰਨੀ ਪੈਂਦੀ ਸੀ, ਹੁਣ ਤਾਂ ਹਰ ਬੱਚੇ ਦੀ ਜੇਬ ਦੇ ਵਿੱਚ ਫੋਨ ਪਿਆ ਹੈ, ਉਹ ਜੋ ਮਰਜ਼ੀ ਵੇਖੇ, ਜੋ ਮਰਜ਼ੀ ਕਰੇ। ਜੇ ਸੰਯਮ ਚ ਆ ਜਾਏਗਾ ਨਾ, ਤੇ ਚੇਤੇ ਰੱਖੀ, ਸਾਰਾ ਤੂੰ ਦਰਿਆ ਦੀ ਤਰ੍ਹਾਂ ਫੈਲ ਜਾਏਗਾ। 25-30 ਸਾਲ ਪੜ੍ਹ ਕੇ ਇੰਨੀ ਵੱਡੀ ਡਿਗਰੀ ਲਈ ਤੇ ਤੁਹਾਨੂੰ 8000 ਦੀ ਨੌਕਰੀ ਨਾ ਮਿਲੇ ਤੇ ਬੰਦਾ ਕਰੇਗਾ? ਜਾਏਗਾ ਨਾ ਬਾਹਰ। ਅਸੀਂ ਫਿਰ ਦੋਸ਼ ਕਰਨੇ ਜੀ ਬੱਚੇ ਨੌਜਵਾਨ ਬਾਹਰ ਤੁਰੇ ਜਾ ਰਹੇ, ਹਾਲਾਂਕਿ ਇਹ ਵੀ ਜਾਂਦਿਆਂ ਸਾਰ ਉਹਨਾਂ ਨੂੰ ਕਿਸੇ ਨੇ ਘਰ ਨਹੀਂ ਬਣਾ ਦੇਣਾ, ਉਹ ਦਿਹਾੜੀਆਂ ਕਰ ਰਹੇ ਆ। ਕੋਈ ਬੱਚਾ ਪੈਟਰੋਲ ਪੰਪ ਤੇ ਕੰਮ ਕਰ ਰਿਹਾ, ਕੋਈ ਸਟੋਰ ਤੇ ਕੰਮ ਕਰ ਰਿਹਾ। ਹਾਲਾਂਕਿ ਚੰਗੇ ਚੰਗੇ ਘਰਾਂ ਦੇ ਬੱਚੇ ਜੇ ਕੋਈ ਸਹੂਲਤ ਕਰਕੇ ਚਲੇ ਗਏ, ਉਹ ਤਾਂ ਵਿਚਾਰੇ ਦੁੱਖ ਪਾ ਰਹੇ ਨੇ ਉੱਥੇ। ਤੇ ਜਿੰਨੇ ਮੈਂਟਲੀ ਨੇ ਉਹ ਘਰਦਿਆਂ ਨੂੰ ਨਹੀਂ ਮਾਰਦੇ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਿਸਦਾ ਪਿਆ। ਇਕੱਲਾ ਪੰਜਾਬ ਨਹੀਂ ਹੈਗਾ, ਮੈਂ ਅਮਰੀਕਾ, ਕੈਨੇਡਾ ਜਾਂਦਾ, ਇੰਗਲੈਂਡ ਜਾਂਦਾ, ਉੱਥੇ ਬਹੁਤ ਜ਼ਿਆਦਾ ਨਸ਼ਾ ਹੈ। ਵੀ ਔਰਤ ਦੀ ਬੜੀ ਵੱਡੀ ਥਾਂ ਹੈ, ਔਰਤ ਦਾ ਸਨਮਾਨ ਚਾਹੀਦਾ। ਤੇ ਬੰਦਾ ਕਿੱਡਾ ਬੇਈਮਾਨ ਹੈ, ਜਿੰਨੀਆਂ ਗਾਲਾਂ ਕੱਢਦਾ ਔਰਤ ਨੂੰ ਕੱਢਦਾ। ਜੇ ਮਾਂ ਭੈਣ ਕਿਸੇ ਦੀ ਜਾਂ ਧੀ ਨੂੰ ਅਪਸ਼ਬਦ ਬੋਲਦਾ, ਉਹ ਔਰਤ ਨਹੀਂ।
ਜਦੋਂ ਸੈਂਕੜੇ ਹਜ਼ਾਰਾਂ ਲੋਕਾਂ ਦੀ ਭੀੜ ਕਿਸੇ ਦੀਆਂ ਗੱਲਾਂ ਸੁਣਨ ਲਈ ਘੰਟਿਆਂ ਬੱਧੀ ਬਿਨਾਂ ਹਿਲੇ ਡੁਲੇ ਬੈਠਣ ਨੂੰ ਤਿਆਰ ਹੋਵੇ, ਤਾਂ ਬੋਲਣ ਵਾਲੇ ਵਿੱਚ ਵਾਕਈ ਕੁਝ ਖਾਸ ਗੱਲ ਹੋਵੇਗੀ। ਅਸੀਂ ਗੱਲ ਕਰ ਰਹੇ ਹਾਂ ਮੰਨੇ ਪ੍ਰਮੰਨੇ ਕਥਾਵਾਚਕ ਭਾਈ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਜੀ ਹੋਰਾਂ ਦੀ। ਭਾਈ ਸਾਹਿਬ ਹੋਰਾਂ ਨਾਲ ਗੱਲ ਕਰਨ ਬੈਠੀਏ ਤਾਂ ਸ਼ਾਇਦ ਲੰਮਾ ਸਮਾਂ ਬੀਤ ਜਾਵੇ, ਪਰ ਗੱਲਾਂ ਦੇ ਸਵਾਲ ਨਹੀਂ ਮੁੱਕਣੇ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ PTC network ਤੇ। ਮੇਰਾ ਸਭ ਤੋਂ ਪਹਿਲੇ ਤੁਹਾਡੇ ਨਾਲ ਇੱਕ ਸਵਾਲ ਹੈ ਕਿ ਭਾਈ ਸਾਹਿਬ, ਭਾਵੇਂ ਆਦਮੀ ਦੇਸ਼ ਵਿਦੇਸ਼ ਦੇ ਵਿੱਚ ਨਾਮ ਖੱਟ ਗਿਆ ਹੋਵੇ, ਲੋਕ ਸਿਰ ਝੁਕਾ ਕੇ ਮਿਲਦੇ ਹਨ, ਉਮਰ ਅਤੇ ਗਿਆਨ ਜਿੰਨਾ ਮਰਜ਼ੀ ਪ੍ਰਾਪਤ ਹੋ ਜਾਵੇ, ਪਰ ਮਾਤਾ ਜੀ ਵਿਛੋੜਾ ਦੇ ਗਏ ਤਾਂ ਇੱਕ ਪੁੱਤਰ ਤੇ ਕਿੰਨਾ ਘਾਟਾ ਮਹਿਸੂਸ ਹੁੰਦਾ?
ਪਹਿਲਾਂ ਤਾਂ ਦਾਸ ਵੱਲੋਂ ਆਪ ਜੀ ਦੇ ਸਮੁੱਚੇ ਨੈਟਵਰਕ ਨੂੰ, ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮੈਂ ਕੱਲ੍ਹ ਵੀ ਬੇਨਤੀ ਕੀਤੀ, ਗਿਆਨ, ਉਮਰ, ਸਤਿਕਾਰ ਬਹੁਤ ਚੰਗੀਆਂ ਗੱਲਾਂ। ਅਸੀਂ ਇਨਸਾਨ ਜਿਹੜੇ ਹਾਂ, ਸਾਡੀ ਜ਼ਿੰਦਗੀ ਦੀ ਸ਼ੁਰੂਆਤ ਪਰਮਾਤਮਾ ਨੇ ਮਾਂ ਤੋਂ ਕੀਤੀ। ਤੁਸੀਂ ਜਦੋਂ ਪਹਿਲਾ ਸਾਹ ਲਿਆ, ਉਹ ਸਾਹ ਦੀ ਸ਼ੁਰੂਆਤ ਮਾਂ ਦੇ ਸਾਹ ਰਾਹੀਂ ਹੋਈ। ਸਾਡੇ ਅੰਦਰ ਖੂਨ ਦਾ ਜਿਹੜਾ ਸੰਚਾਰ ਹੋਇਆ ਇਨਸਾਨ ਦੇ ਅੰਦਰ, ਉਹ ਮਾਂ ਰਾਹੀਂ ਹੋਇਆ। ਜੋ ਸਾਡੀ ਮਾਂ, ਹਰ ਹਿਊਮਨ ਬੀਇੰਗ ਜੋ ਆਪਣੇ ਬੱਚੇ ਨੂੰ ਗਰਭ 'ਚ ਰੱਖ ਕੇ ਜੋ ਖਿਆਲ ਦਿੰਦੀ ਹੈ, ਉਹ ਬੱਚੇ ਦੇ ਜਨਮ ਤੋਂ ਬਾਅਦ ਅਸਰ ਕਰਦੇ ਹੈ।
ਮਾਂ ਇੱਕ ਪ੍ਰਮਾਤਮਾ ਦੀ ਦਿੱਤੀ ਹੋਈ ਉਹ ਦਾਤ ਹੈ ਕਿ ਜਿਸ ਦਾ ਵਿਛੋੜਾ ਪ੍ਰਾਣੀ ਵਾਸਤੇ ਅਸਹਿ ਹੁੰਦਾ ਹੈ। ਭਾਵੇਂ ਸਾਡੇ ਮਾਤਾ ਜੀ ਪਰਮੇਸ਼ਵਰ ਦੀ ਕਿਰਪਾ ਨਾਲ 80 ਪਲੱਸ ਉਹਨਾਂ ਦੀ ਉਮਰ ਸੀ, ਉਹਨਾਂ ਨੇ ਬਹੁਤ ਮਿਹਨਤ ਕੀਤੀ, ਪਰ ਇਨਸਾਨ ਹੋਣ ਦੇ ਨਾਤੇ ਮਹਿਸੂਸ ਤੇ ਜ਼ਰੂਰ ਹੁੰਦਾ। ਪਰ ਸਾਨੂੰ ਇੱਕ ਸਤਿਗੁਰਾਂ ਨੇ ਸੁਮੱਤ ਦਿੱਤੀ ਹੈ, ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਉਸ ਵਿਛੋੜੇ ਨੂੰ ਅਸੀਂ ਸਹਿਣ ਵਾਸਤੇ ਸਤਿਗੁਰਾਂ ਦੇ ਸ਼ਬਦ ਦਾ ਆਧਾਰ ਬਣਾਉਣਾ ਹੈ। ਇੱਕ ਤਰੀਕਾ ਮਾਤਾ ਜੀ ਦੇ ਚਲੇ ਗਏ। ਜਿਸ ਦਿਨ ਮੈਨੂੰ ਖਬਰ ਮਿਲੀ, ਮੈਂ ਯੂਪੀ ਵਿੱਚ ਸਾਂ। ਸੱਚ ਹੈ ਕਿ ਮੈਂ ਆਪਣੀ ਮਾਤਾ ਜੀ ਨੂੰ ਅਸੀਂ ਸਾਰੇ ਬੜੇ ਪਿਆਰ ਕਰਦੇ ਹਾਂ। ਮੈਂ ਸੁਣਿਆ ਉਸ ਵਕਤ ਮੈਨੂੰ ਕੋਈ ਝਟਕਾ ਨਹੀਂ ਲੱਗਾ। ਮੈਂ ਸਿਰਫ ਇੰਨਾ ਪੁੱਛਿਆ ਵੀ ਬੀਬੀ ਜੀ ਗਏ ਕਿਵੇਂ ਆ? ਕਹਿੰਦੇ ਨੇ ਉਹ ਗੱਲਾਂ ਬਾਤਾਂ ਕਰਦੇ ਚਲੇ ਗਈ ਵੀ ਮੈਂ ਚੱਲੀ। ਉਸ ਵਕਤ ਮੇਰੇ ਅੰਦਰ ਨੂੰ ਇੰਨੀ ਕੁ ਐਨਰਜੀ ਮਿਲੀ ਜਿਵੇਂ ਮੈਂ ਕਿਹਾ ਵੀ ਮੇਰੇ ਮਾਤਾ ਕੋਲ ਰੋਇਆ ਨਾ ਕੋਈ, ਉਹਨਾਂ ਦੇ ਕੋਲ ਪਾਠ ਕਰਿਓ। ਮੇਰੀ ਮਾਂ ਪਾਠ ਕਰਦੀ ਗਈ, ਉਹਨੇ ਸਾਰੀ ਜ਼ਿੰਦਗੀ ਮਿਹਨਤ ਕੀਤੀ, ਮੁਸ਼ੱਕਤ ਕੀਤੀ, ਇਮਾਨਦਾਰੀ ਨਾਲ ਸਾਰੀ ਜ਼ਿੰਦਗੀ। ਤੇ ਇਸ ਕਰਕੇ ਵਿਛੋੜਾ ਤੇ ਅਸਹਿ ਹੈ। ਜਨਮ ਵੀ ਭਾਣਾ ਹੈ, ਮੌਤ ਵੀ ਭਾਣਾ ਹੈ। ਹੁਣ ਜਦੋਂ ਮੈਨੂੰ ਖਬਰ ਮਿਲੀ, ਮੈਂ ਰੁਦਰਪੁਰ ਤੋਂ ਚੱਲਿਆ ਤੇ ਮੇਰੇ ਜ਼ਿਹਨ 'ਚ ਇੱਕ ਤੁਕ ਚੱਲ ਰਹੀ ਸੀ। ਉਹ ਤੁਕ ਸੀ, ਸ਼ੇਖ ਹਯਾਤੀ ਜੱਗ ਨਾ ਕੋਈ ਥਿਰ ਰਿਹਾ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਦੂਜੀ ਬਾਬਾ ਫਰੀਦ ਸਾਹਿਬ ਦੀ ਤੁਕ ਸੀ, ਅੱਜ ਵੀ ਮਨ ਨੂੰ ਸਮਝਾ, ਬੀਜੀ ਚਲੇ ਗਏ, ਮੈਂ ਸਭ ਕੁਝ ਹੱਥਾਂ ਨਾਲ ਕਰ ਲਿਆ, ਪਰ ਉਹਨਾਂ ਦੇ ਚਲਾਣੇ ਦਾ ਵਿਛੋੜਾ ਹੈ। ਇਹ ਮੈਂ ਕਹਾਂ ਅੰਦਰ ਚੀਜ਼ ਹੈ, ਪਰ ਇੱਕ ਗੱਲ ਮਨ ਨੂੰ ਸਮਝਾਣੀ ਪਏਗੀ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਹੈ, ਤੈਂ ਪਾਸਿਓਂ ਉਹ ਲੱਦ ਗਏ ਤੂੰ ਅਜੇ ਨਾ ਪਤੀਣ। ਜਿਸ ਰਸਤੇ ਉਹ ਚਲੇ ਗਏ, ਆਪਾਂ ਸਾਰਿਆਂ ਨੇ ਇੱਕ ਰਸਤੇ ਜਾਣਾ। ਇਹ ਪਰਮੇਸ਼ਰ ਦਾ ਬਣਾਇਆ ਨਿਯਮ ਹੈ।
ਭਾਈ ਸਾਹਿਬ, ਇਹਨਾਂ ਵਿਚਾਰਾਂ ਨੂੰ ਹੀ ਅੱਗੇ ਤੋਰਦੇ ਹੋਏ ਮੇਰਾ ਇੱਕ ਹੋਰ ਸਵਾਲ ਹੈ, ਕਿਉਂਕਿ ਤੁਸੀਂ ਬਹੁਤ ਸਾਰਾ ਲੋਕ ਤੁਹਾਨੂੰ ਟੀਵੀ ਜਾਂ ਸੋਸ਼ਲ ਮੀਡੀਆ ਰਾਹੀਂ ਬਹੁਤ ਸੁਣਦੇ ਹਨ, ਪਰ ਸ਼ਾਇਦ ਬਹੁਤਿਆਂ ਨੂੰ ਤੁਹਾਡੇ ਪਿਛੋਕੜ ਬਾਰੇ ਨਹੀਂ ਪਤਾ।
ਹਾਂ, ਦੇਖੋ, ਸਾਡਾ ਜਿਹੜਾ ਪਿਛੋਕੜ ਹੈ, ਮੇਰੇ ਪਿਤਾ ਜੀ, ਮੇਰੇ ਦਾਦਾ ਜੀ, ਜਿਹੜੀ ਸਾਡਾ ਇਹ ਘਰ ਸੀ ਪਾਰਟੀਸ਼ਨ ਤੋਂ ਪਹਿਲਾਂ ਜ਼ਿਲ੍ਹਾ ਸ਼ੇਖੂਪੁਰਾ, ਪਿੰਡ ਚੂੜਕਾਣਾ ਸੀ, ਜਿੱਥੇ ਇੱਕ ਸਤਿਗੁਰਾਂ ਨੇ ਸੱਚਾ ਸੌਦਾ ਕੀਤਾ। ਉੱਥੋਂ ਬਾਅਦ ਮੇਰੇ ਪਿਤਾ ਜੀ ਤੋਂ ਛੋਟੀ ਜਿਹੀ ਉਮਰ ਸੀ ਇਹਨਾਂ ਦੀ, ਕੋਈ 7-8 ਸਾਲ ਦੀ ਦੱਸਦੇ ਆ ਪਿਤਾ ਜੀ, ਬੀਜੀ ਦੀ ਉਮਰ 3-4 ਸਾਲ ਦੀ ਸੀ ਜੀ ਦੱਸਦੇ ਸਨ। ਅਸੀਂ ਫਿਰ ਹਰਿਆਣੇ ਸਾਨੂੰ ਜ਼ਮੀਨ ਪਈ, ਜ਼ਿਲ੍ਹਾ ਕਰਨਾਲ ਹੈ ਸਾਡਾ।
ਹੂੰ ਹੂੰ
ਉਸ ਤੋਂ ਬਾਅਦ ਮੈਂ ਮਿਸ਼ਨਰੀ ਕਾਲਜ 'ਚ ਦਾਖਲਾ ਲਿਆ, ਉੱਥੇ ਪੜ੍ਹਿਆ, ਮੈਂ ਜਵੱਦੀ ਵੀ ਰਿਹਾ, ਫਿਰ ਇੱਥੇ ਜਲੰਧਰ ਸੇਵਾ ਕੀਤੀ, ਦੂਖਨਿਵਾਰਨ ਸਾਹਿਬ ਕਲਗੀਧਰ ਸੇਵਾ ਕੀਤੀ ਜੀ। ਹੁਣ ਮੈਂ ਅੱਜ ਕੱਲ੍ਹ ਲੁਧਿਆਣੇ ਤੁਹਾਡੇ ਸਾਹਮਣੇ ਇੱਥੇ ਮਾਡਲ ਟਾਊਨ।
ਮੈਂ ਇਹ ਵੀ ਸੁਣਿਆ ਕਿ ਉੱਥੇ ਗੁਰੂ ਦਾ ਸਥਾਨ ਵੀ ਹੈ ਹਰਿਆਣਾ, ਜਿਹੜੇ ਪਿੰਡ ਦੇ ਵਿੱਚ ਤੁਸੀਂ ਰਹਿੰਦੇ ਹੋ, ਉੱਥੇ ਵੀ ਕਈ ਵਾਰ ਕਈ ਸਮਾਗਮ ਜਿਹੜੇ ਹੁੰਦੇ ਨੇ, ਤੁਸੀਂ ਉਹਨਾਂ ਦੇ ਵਿੱਚ ਵੀ ਸ਼ਿਰਕਤ ਕਰਦੇ ਹੋ, ਉੱਥੇ ਵੀ ਕਥਾ ਦਾ ਜਿਹੜਾ ਪ੍ਰਚਾਰ ਹੈ ਉਹ ਸੰਗਤ ਤੱਕ ਪਹੁੰਚਾਉਂਦੇ ਹੋ?
ਉਹ ਅਸਲ 'ਚ ਸਾਡੇ ਪਿੰਡ ਗੁਰਦੁਆਰਾ ਸਾਹਿਬ ਬਾਬਾ ਸੁੱਚਾ ਸਿੰਘ ਜੀ ਜਵੱਦੀ ਕਲਾਂ ਵਾਲੇ ਜਾਂਦੇ ਸਨ।
ਹੂੰ ਹੂੰ
ਉਹਨਾਂ ਨੇ ਉਹ ਸਥਾਨ ਬਣਾਇਆ, ਪ੍ਰੋਗਰਾਮ ਉਹਨਾਂ ਨੇ ਸ਼ੁਰੂ ਕਰਾਇਆ ਸੀ। ਹਰ ਸਾਲ ਅਸੀਂ ਫਰਵਰੀ 'ਚ 3 ਦਿਨ ਉੱਥੇ ਸਮਾਗਮ ਕਰਨੇ ਆ। ਜੋ ਸਤਿਗੁਰੂ ਨੇ ਦਸਵੰਧ ਦੀ ਮਾਇਆ ਦਿੱਤੀ ਹੁੰਦੀ ਹੈ, ਉਹਦੇ ਵਿੱਚੋਂ ਲੰਗਰ, ਸਾਰਾ ਪਿੰਡ, ਸਾਰਾ ਇਲਾਕਾ ਇਕੱਠਾ ਹੋ ਜਾਂਦਾ।
ਪੂਰੀ ਦੁਨੀਆ ਦੇ ਵਿੱਚ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਤੁਸੀਂ ਇਹ ਪ੍ਰਚਾਰ ਕਰਦੇ ਰਹੇ ਹੋ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਰਦੇ ਰਹੋਗੇ? ਕਿ ਨਾਮ ਲੇਵਾ ਜਿਹੜੀ ਸੰਗਤ ਹੈ ਉਹ ਕਿੰਨਾ ਕੁ ਇਹਨਾਂ ਵਿਚਾਰਾਂ ਦੇ ਨਾਲ, ਤੁਹਾਡੇ ਵਿਚਾਰਾਂ ਦੇ ਨਾਲ ਸੁਣ ਕੇ ਕਾਫੀ ਪ੍ਰਭਾਵਿਤ ਹੁੰਦੀ ਹੋਵੇ?
ਜੇ ਮੈਂ ਇਹ ਦੇਖਾਂ ਨਾ ਵੀ ਕਿੰਨੀ ਕੁ ਸੰਗਤ ਮੇਰੇ ਤੋਂ ਪ੍ਰਭਾਵਿਤ ਹੋਵੇ, ਉਹਦੇ ਵਿੱਚ ਰਸ ਮਰ ਜਾਣਾ। ਕਥਾ ਕਰਦੇ ਯਤਨ ਕਰਨਾ ਚਾਹੀਦਾ ਹੈ ਵੀ ਮੈਂ ਆਪਣੇ ਸਤਿਗੁਰੂ ਜੀ ਦੀ ਪ੍ਰਸੰਨਤਾ ਕਿਨੂੰ ਲੈ ਸਕਾਂ। ਯਾਦ ਰੱਖਿਓ, ਦੁਨੀਆ 'ਚ ਜਿੰਨਾ ਮਰਜ਼ੀ ਕੋਈ ਸਿਆਣਾ ਹੋਵੇ, ਉਹਦੇ ਵਿਚਾਰਾਂ ਨਾਲ ਕਦੀ ਸਾਰੇ ਲੋਕ ਸਹਿਮਤ ਨਹੀਂ ਹੋਏ, ਕਦੀ ਨਹੀਂ ਹੋਏ। ਪਰ ਮੈਨੂੰ ਫਿਰ ਵੀ ਇੱਕ ਗੱਲ ਦੀ ਖੁਸ਼ੀ ਹੈ, ਜਿੰਨੀ ਕੁ ਸੁਮੱਤ ਮੈਨੂੰ ਦਿੱਤੀ, ਪਰ ਮੇਰਾ ਮਤਲਬ ਨਹੀਂ ਜੋ ਮੈਂ ਬੋਲ ਰਿਹਾ ਇਹ ਆਖਰੀ ਸੱਚ ਹੈ। ਗੁਰਬਾਣੀ ਦਾ ਕੋਈ ਥਾਂ ਨਹੀਂ, ਰੂਹਾਨੀਅਤ ਦਾ ਕੋਈ ਥਾਂ ਨਹੀਂ, ਪਰ ਫਿਰ ਵੀ ਸੰਗਤ ਜਿਹੜੀ ਸ਼ਰਧਾ ਭਾਵਨਾ ਪਿਆਰ ਕਰਦੀ, ਜੇ ਸੁਣ ਕੇ ਸਤਿਗੁਰਾਂ ਦੀ ਕਥਾ ਕੋਈ ਬਾਣੀ ਪੜ੍ਹਨ ਲੱਗ ਪੈਂਦਾ ਹੈ, ਕੋਈ ਨਸ਼ਾ ਛੱਡ ਜਾਂਦਾ ਹੈ, ਅੰਮ੍ਰਿਤਧਾਰੀ ਹੋ ਜਾਂਦਾ ਹੈ, ਮੈਨੂੰ ਉਹ 'ਚ ਸਕੂਨ ਮਿਲਦਾ।
ਮੇਰਾ ਇਹੀ ਅਗਲਾ ਸਵਾਲ ਹੈ ਕਿ ਜਿਹੜੇ ਮਾਪਿਆਂ ਦੀ ਸ਼ਿਕਾਇਤ ਰਹਿੰਦੀ ਹੈ ਕਿ ਬੱਚੇ ਸਹੀ ਰਾਹ ਨਹੀਂ ਪੈ ਰਹੇ, ਫਿਰ ਮਾਪੇ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਕਿਵੇਂ ਜੋੜਨ?
ਸਭ ਤੋਂ ਵੱਡੀ ਗੱਲ ਇਹ ਵੀ ਸਾਡੇ ਬੱਚਿਆਂ ਦੀ ਸੁਸਾਇਟੀ ਕੀ, ਮੈਂ ਹਰ ਬੰਦੇ ਦੇ ਕਰਮ ਆਪੋ ਆਪਣੇ ਨੇ। ਅਸੀਂ ਕਹਿੰਦੇ ਬੱਚੇ ਇਸ ਪਾਸੇ ਆ ਨਹੀਂ ਰਹੇ, ਉਹਦਾ ਕਾਰਨ ਇਹ ਵੇ ਉਹ ਸੰਗਤ ਕਿਹਨਾਂ ਦੀ ਕਰ ਰਹੇ। ਕੱਲੀ ਅੱਗੇ ਤੇ ਮਿੱਤਰ ਲੱਭ ਕੇ ਸੰਗਤ ਕਰਨੀ ਪੈਂਦੀ ਸੀ, ਹੁਣ ਤਾਂ ਹਰ ਬੱਚੇ ਦੀ ਜੇਬ ਦੇ ਵਿੱਚ ਫੋਨ ਪਿਆ, ਉਹ ਜੋ ਮਰਜ਼ੀ ਵੇਖੇ, ਜੋ ਮਰਜ਼ੀ ਕਰੇ, ਉਹਦੀਆਂ ਅੱਖਾਂ ਦੇਖ ਰਹੀਆਂ ਨੇ, ਮਾਈਂਡ ਸੋਚ ਰਿਹਾ, ਤੇ ਜੋ ਕੁਝ ਮਾਈਂਡ ਵਿੱਚ ਥਾਟਸ ਪੈਦਾ ਹੋਣਗੇ ਨਾ, ਉਹ ਜੀਵਨ ਬਣ।
ਅੱਜ ਕੱਲ੍ਹ ਲੋਕਾਂ ਨੂੰ ਅਣਪਛਾਤਾ ਡਰ, ਚਿੰਤਾ ਬਹੁਤ ਘੇਰੀ ਬੈਠੀ ਹੈ। ਜ਼ਿੰਦਗੀ ਨੂੰ ਸੌਖਾ ਅਤੇ ਸਹਿਜ ਕਿਵੇਂ ਰੱਖਿਆ ਜਾਵੇ?
ਗੁਰਬਾਣੀ ਮੁਤਾਬਕ ਥਾਟ ਨੂੰ ਥਾਟ ਹੀ ਖਤਮ, ਖਿਆਲ ਨੂੰ ਖਿਆਲ ਹੀ ਖਤਮ ਕਰ ਸਕਦਾ, ਵਿਚਾਰ ਨੂੰ ਤਲਵਾਰ ਨਹੀਂ ਖਤਮ ਕਰ ਸਕਦੀ। ਜੇ ਮੰਨ ਲਓ ਮੇਰੇ ਅੰਦਰ ਨੈਗੇਟਿਵ ਖਿਆਲ ਆਇਆ ਤੇ ਮੈਂ ਉਹਨੂੰ ਪੋਜ਼ਿਟਿਵ ਬਣਾ ਸਕਣਾ ਵਾਂ। ਅੱਧਾ ਗਲਾਸ ਪਾਣੀ ਦਾ ਤੇ ਮੈਂ ਨੈਗੇਟਿਵ ਸੋਚਾਂਗਾ ਯਾਰ ਇਹ ਅੱਧਾ ਗਲਾਸ, ਜੇ ਪੋਜ਼ਿਟਿਵ ਸੋਚਣਾ ਜੀ ਇਹ ਅੱਧਾ ਗਲਾਸ ਮੇਰੇ ਲਈ ਪੀਣ ਵਾਸਤੇ, ਜੋ ਪ੍ਰਮਾਤਮਾ ਨੇ ਦਿੱਤਾ ਹੈ ਉਹਦੇ ਵੱਲ ਵੇਖ ਕੇ ਸ਼ੁਕਰਾਨਾ ਕਰੇ, ਜੋ ਨਹੀਂ ਦਿੱਤਾ ਉਹਦੇ ਲਈ ਉਲਾਮੇ ਕਿਉਂ ਦੇ ਰਹੇ?
ਪੀਣ ਵਾਸਤੇ। ਹੂੰ ਹੂੰ
ਜਦੋਂ ਤੁਸੀਂ ਸ਼ੁਕਰਾਨਾ ਕਰਨਾ, ਮੈਂ ਕਹਾਂਗਾ ਮੈਂ ਵੀ ਤੁਹਾਡੇ ਵਿੱਚ ਹਾਂ, ਮੈਂ ਇਨਸਾਨ ਹਾਂ, ਮੈਂ ਕੋਈ ਵੱਡਾ ਅਵਤਾਰ ਨਹੀਂ। ਚਿੰਤਾ ਹਰ, ਹੁਣ ਮੈਂ ਕਥਾ ਕਰਨੀ, ਮੈਂ ਦੂਜੀ ਥਾਂ ਜਾਣਾ, ਮੇਰੇ ਮਨ ਵਿੱਚ ਵੀ ਸਟ੍ਰੈਸ ਹੋਵੇਗਾ, ਮੈਂ ਲਾਈਵ ਬੋਲਣ ਜਾ ਰਿਹਾ, ਮੈਂ ਕੀ ਬੋਲਣਾ। ਚਿੰਤਾ ਨੂੰ ਖਤਮ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਆਪਣੇ ਮਨ ਨੂੰ ਵੇਖਣਾ, ਮੇਰਾ ਮਨ ਕੀ ਖਿਆਲ ਪੈਦਾ ਕਰ ਰਿਹਾ।
ਖਿਆਲ ਨੂੰ ਖਿਆਲ ਖਤਮ ਕਰੇਗਾ, ਪਰ ਪਰਮਾਤਮਾ ਦਾ ਚਿੰਤਨ ਜਿਹੜਾ ਹੈ ਉਹ ਚ ਪਰਮਾਤਮਾ ਖੁਦ ਵਰਤਦਾ ਹੈ।
ਇੱਕ ਨਿੱਜੀ ਸਵਾਲ ਮੇਰਾ ਕਿ ਤੁਸੀਂ ਆਪਣੀ ਪੋਤੀ ਕੋਲੋਂ ਪਹਿਲੇ ਵਾਹਿਗੁਰੂ ਬੁਲਵਾਇਆ ਸੀ ਜਾਂ ਹੋਵੇਗਾ, ਇਸ ਪਿੱਛੇ ਕੀ ਮਕਸਦ ਰਿਹਾ ਹੋਵੇਗਾ ਤੁਹਾਡਾ?
ਉਹ ਮਕਸਦ ਕੋਈ ਨਹੀਂ ਸੀ। ਮੈਂ ਕਥਾ ਕਰਕੇ ਆਇਆ ਸੀ ਤੇ ਉਹ 4 ਮਹੀਨੇ ਦੀ ਸੀ, ਸ਼ਾਇਦ 3.75 ਦੀ। ਉਹ ਮੈਂ ਖੜੀ ਕੀਤੀ ਉੱਥੇ ਕਿਚਨ 'ਚ ਤੇ ਮੈਂ ਬੇਟੇ ਕਿਹਾ, ਮੈਂ ਬੇਟਾ ਬੋਲ ਵਾਹਿਗੁਰੂ। ਪਤਾ ਨਹੀਂ ਪਰਮੇਸ਼ਵਰ ਵੱਲੋਂ ਹੀ ਉਹਦੇ ਧੁਰ ਅੰਦਰੋਂ ਜਿਹੜੀ ਸਾਊਂਡ ਪੈਦਾ ਹੋਈ ਉਹ ਵਾਹਿਗੁਰੂ ਦੀ ਬਣੀ। ਮੇਰਾ ਉਂਝ ਕੋਈ ਮਕਸਦ ਨਹੀਂ ਸੀ। ਮੇਰਾ ਮਕਸਦ ਇਹ ਸੀ ਵੀ ਬੱਚਾ ਹੈ ਨਾ ਜੀ, ਇਹਦੇ ਕੰਨ 'ਚ ਜੇ ਪਰਮਾਤਮਾ ਦੇ ਸ਼ਬਦ ਦੀ ਆਵਾਜ਼ ਪਏਗੀ, ਸ਼ਬਦ ਨਿਰਾਰਥਕ ਨਹੀਂ ਹੁੰਦਾ, ਸ਼ਬਦ ਕਦੀ ਨਹੀਂ ਮਰਦਾ ਹੁੰਦਾ। ਜੋ ਸ਼ਰਮਾ ਸਾਹਿਬ ਆਪਾਂ ਅੱਜ ਬੋਲ ਰਹੇ ਹਾਂ ਨਾ ਦੋਵੇਂ ਜਣੇ, ਇਸ ਸ਼ਬਦ ਨੇ ਇਕੱਲਾ ਇੱਥੇ ਨਹੀਂ ਰਹਿਣਾ, ਇਹ ਚਿੱਪ ਤਾਂ ਕੱਲ ਨੂੰ ਘਸ ਜਾਏਗੀ। ਜਿਹੜਾ ਸਪੇਸ ਸ਼ਬਦ ਚਲਾ ਗਿਆ ਨਾ, ਉਹਨੇ ਕਦੀ ਨਹੀਂ ਮਰਨਾ। ਮੇਰਾ ਮਕਸਦ ਸੀ ਵੀ ਬੱਚਾ ਵਾਹਿਗੁਰੂ ਬੋਲੇ, ਮਾਪਿਆਂ ਦਾ ਹੁੰਦਾ ਹੈ ਨਾ, ਤੇ ਉਹ ਬੱਚੀ ਨੇ ਕਮਾਲ ਕਰ ਦਿੱਤੀ। ਅਸੀਂ ਸਾਰੇ ਹੈਰਾਨ ਤੋਂ ਸੁਣੀ ਹੋਣੀ ਸਾਰੀ, ਇੰਨੀ ਪਿਆਰੀ ਆਵਾਜ਼ ਨਿਕਲੀ ਉਹਦੀ।
ਹਾਂ ਹਾਂ,
ਉਸ ਬੱਚੀ ਦਾ ਨਾਂ ਹਰਜਿੰਦ ਜੀ, ਉਹਨੇ ਵਾਹਿਗੁਰੂ ਸ਼ਬਦ ਬੋਲਿਆ। ਮਕਸਦ ਇਹ ਹੁੰਦਾ ਵੀ ਜਿੱਥੇ ਬੈਠੇ ਹਾਂ ਉਹਦਾ ਚਿੰਤਨ ਕਰੀਏ ਜਿਹਨੇ ਪੈਦਾ ਕੀਤਾ।
ਉਹ ਨਾਮ ਨਾਲ ਬੱਚਾ ਜੁੜਿਆ ਰਵੇ, ਪੂਰਾ ਪਰਿਵਾਰ ਜੁੜਿਆ ਰਵੇ।
ਹਾਂਜੀ,
ਅੱਛਾ, ਇੱਕ ਆਮ ਬੰਦਾ ਜਾਬਤੇ ਵਿੱਚ ਕਿਵੇਂ ਰਵੇ?
ਸ਼ੁਕਰਾਨਾ ਸ਼ਬਦ ਐਸਾ ਹੈ ਜਿਹੜਾ ਤੁਹਾਨੂੰ ਸੰਯਮ। ਬਾਬਾ ਫਰੀਦ ਸਾਹਿਬ ਦਾ ਇੱਕ ਬਚਨ ਹੈ, ਕਹਿੰਦੇ ਆ ਸਬਰ ਇਹੋ ਸੁਭਾਓ, ਤੁਹਾਡਾ ਸਵਾਲ, ਸਬਰ ਇਹੋ ਸੁਭਾਓ ਜੇ ਤੂੰ ਬੰਦਾ ਦ੍ਰਿੜ ਕਰੈ, ਜੇ ਬੰਦਿਆ ਤੂੰ ਸੰਯਮ ਨੂੰ ਸਬਰ ਨੂੰ ਦ੍ਰਿੜ ਕਰ ਲੈਣਾ, ਵੱਧ ਥੀਵੈ ਦਰਿਆਓ ਟੁੱਟ ਨਾ ਥੀਵੈ ਵਾੜਾ। ਵਾੜਾ ਕਹਿੰਦੇ ਆ ਨਾਲੇ ਨੂੰ, ਬਰਸਾਤੀ ਨਾਲੇ ਨੂੰ। ਜੇ ਸੰਯਮ ਚ ਆ ਜਾਏਗਾ ਨਾ ਤੇ ਚੇਤੇ ਰੱਖੀ ਸਾਰਾ ਤੂੰ ਦਰਿਆ ਦੀ ਤਰ੍ਹਾਂ ਫੈਲ ਜਾਏਗਾ ਜੇ ਸੰਯਮ ਘਟਾ। ਹੁਣ ਦੇਖੋ ਇੱਕ ਉਦਾਹਰਨ ਹੈ ਗੁਰਬਾਣੀ ਚ, ਕੋਈ ਚੀਜ਼ ਸੰਯਮ ਨੂੰ ਤੋੜੇਗੀ ਨਾ, ਉਹ ਚੀਜ਼ ਸਾਨੂੰ ਖਤਮ ਕਰੇਗੀ। ਪਰ ਇਹਦੇ ਵਿੱਚ ਮਨ ਨੂੰ ਕਾਬੂ ਰੱਖਣਾ ਬੜਾ ਚੀਜ਼ ਹੈ। ਮੈਂ ਤੁਹਾਨੂੰ ਅੱਜ ਦੱਸਣਾ, ਲੋਕੀ ਇਹ ਸ਼ੂਗਰ ਦੀ ਗੋਲੀ ਵੀ ਖਾਈ ਜਾਂਦੇ ਆ ਤੇ ਨਾਲ ਜਲੇਬੀਆਂ ਦੇ ਗੇੜੇ ਵੀ ਦੇ, ਉਹਦੇ ਉਹ ਸੰਯਮ ਨਹੀਂ ਰੱਖ ਸਕਦੇ। ਜਿਹੜਾ ਬੰਦਾ ਜੀਭ ਦਾ ਸੰਯਮ ਨਹੀਂ ਰੱਖ ਰਿਹਾ, ਉਹਨੇ ਕਾਬੂ ਕਿੰਨੇ ਕਰਨਾ?
ਬਿਲਕੁਲ ਸਹੀ ਗੱਲ ਹੈ। ਅੱਛਾ ਭਾਈ ਸਾਹਿਬ, ਤੁਹਾਡੇ ਮੁਤਾਬਕ ਇੱਕ ਗੁਰੂ ਸਿੱਖ ਜਾਂ ਖਾਲਸੇ ਦੀ ਪਰਿਭਾਸ਼ਾ ਕੀ ਹੈ?
ਸਭ ਤੋਂ ਪਹਿਲਾਂ ਸਿੱਖ ਦੀ ਡੈਫੀਨੇਸ਼ਨ ਗੁਰੂ ਰਾਮਦਾਸ ਨੇ ਦਿੱਤੀ, ਸਿਰਫ ਸਪਿਰਚੁਅਲ। ਗੁਰ ਸਤਿਗੁਰੂ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਤੇ ਆਵੇ, ਸਾਰਾ ਸ਼ਲੋਕ। ਖਾਲਸਾ ਜਿਹੜਾ ਹੈ ਉਹ ਸ਼ਬਦ ਹੀ ਬੜੇ ਗਹਿਰੇ ਨੇ। ਇੱਕ ਖਾਲਸੇ ਦਾ ਅਰਥ ਹੈ ਬਿਲਕੁਲ ਪਿਓਰ, ਸ਼ੁੱਧ। ਦੂਜਾ ਖਾਲਸੇ ਦਾ ਅਰਥ ਹੈ ਜ਼ਮੀਨ ਦਾ ਉਹ ਟੁਕੜਾ ਜਿਹਦਾ ਸੰਬੰਧ ਸਟੇਟ ਨਾਲ ਨਹੀਂ, ਫੈਡਰਲ ਨਾਲ ਹੈ, ਸੈਂਟਰ ਨਾਲ। ਇੱਕ ਤਾਂ ਖਾਲਸਾ ਹੋਵੇ ਜਿਹੜਾ ਸਿੱਧਾ ਸੰਬੰਧ ਅਕਾਲ ਪੁਰਖ ਦੇ ਗੁਰੂ ਨਾਲ ਹੈ, ਦੂਜਾ ਜਿਹੜਾ ਬਿਲਕੁਲ ਸ਼ੁੱਧ ਹੈ। ਮੈਂ ਤੇ ਬੇਨਤੀ ਕਰਾਂਗਾ, ਖਾਲਸਾ ਗੁਰ ਪ੍ਰਸਾਦ ਵਿੱਚੋਂ ਬਣਦਾ ਹੈ, ਖਾਲਸਾ ਆਪਣੀ ਕਮਾਈ ਨਾਲ ਨਹੀਂ ਬਣਦਾ।
ਹਾਂ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਗੁਰੂ ਬਣ ਕੇ ਖਾਲਸਾ ਸਾਜਦੇ ਆ ਤੇ ਖਾਲਸੇ ਨੂੰ ਕਹਿੰਦੇ ਹੁਣ ਮੈਨੂੰ ਅੰਮ੍ਰਿਤ ਛਕਾ ਕੇ ਖਾਲਸਾ ਬਣਾ ਦਿਓ। ਬੜਾ ਗਹਿਰਾ ਸ਼ਬਦ। ਇਸ ਕਰਕੇ ਸਿੱਧੀ ਜਿਹੀ ਗੱਲ ਹੈ ਜੀ, ਸਿੱਖ ਹੋਵੇ, ਜ਼ਿਆਦਾ ਆਪਾਂ ਗੱਲਾਂ ਨਾ ਕਰੀਏ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ।
ਅੱਛਾ, ਮੇਰਾ ਅਗਲਾ ਸਵਾਲ, ਕਿਉਂਕਿ ਤੁਹਾਡੇ ਵਿਚਾਰ ਜਿਹੜੇ ਨੇ ਉਹ ਜਿੰਨੇ ਵੀ ਸੰਗਤ ਉਹ ਸੁਣ ਰਹੀ ਹੋਵੇਗੀ, ਔਰ ਗੁਰੂ ਰਾਮਦਾਸ ਜੀ ਦੀ ਦਰ ਦੀ ਮਹਿਮਾ ਤੁਹਾਡੇ ਮੁਤਾਬਕ ਕੀ ਹੈ?
ਗੱਲ ਇਹ, ਮੈਂ ਹਰ ਸਾਲ ਕਥਾ ਕਰਨ ਜਾਂਦਾ। ਗੁਰੂ ਰਾਮਦਾਸ ਜੀ ਦਾ ਦਰਬਾਰ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਇਸ ਦਰਬਾਰ ਵਰਗਾ, ਮੈਂ ਸਿੱਖ ਹੋਣ ਦੇ ਨਾਤੇ ਨਹੀਂ, ਨਿਰਪੱਖ ਹੋ ਰਿਹਾ, ਇਸ ਦਰਬਾਰ ਵਰਗਾ ਸੰਸਾਰ ਤੇ ਕੋਈ ਦਰਬਾਰ ਨਹੀਂ। ਮੈਂ ਇਹ ਵਿਦਵਾਨਾਂ ਦੀ ਜਾਂ ਕਿਸੇ ਦੀ ਲਿਖਤ ਦੀ ਉਪਮਾ ਕਰਨ ਦੀ ਬਜਾਏ ਜੇ ਇਹ ਅਸੀਂ ਪੜ੍ਹ ਲਈਏ, ਡਿੱਠੇ ਸਭੇ ਥਾਮ ਨਹੀਂ ਤੁਧ ਜਿਹਾ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸਮਲ ਜਾਏ ਨਾਇ ਰਾਮਦਾਸ ਸਰ। ਇਦੋਂ ਵੱਡਾ ਥਾਂ ਕੋਈ ਨਹੀਂ ਜੀ। ਦੇਖੋ, ਅੱਠੇ ਪਹਿਰ ਇੱਥੇ ਕੀਰਤਨ ਹੋ ਰਿਹਾ, ਅੱਠੇ ਪਹਿਰ ਬਾਣੀ ਹੈ, ਇੱਥੇ ਭੋਗ ਤੇ ਮੋਖ ਦਾ ਪ੍ਰਵਾਹ ਚੱਲਦਾ ਹੈ। ਭੋਗ ਮਤਲਬ ਭੁੱਖ ਲੱਗੀ ਹੈ, ਲੰਗਰ ਮਿਲੇਗਾ ਤੇ ਰੂਹਾਨੀਅਤ ਵਾਸਤੇ ਤੁਹਾਨੂੰ ਸ਼ਬਦ ਮਿਲੇਗਾ। ਮੈਂ ਜੇ ਤੁਸੀਂ ਕਹੋ ਵੀ ਮੈਂ ਗੁਰੂ ਰਾਮਦਾਸ ਦੇ ਘਰ ਦੀ ਕਿੰਨੀ ਕੁ ਉਪਮਾ ਕਰ ਸਕਣਾ, ਮੇਰੇ ਕੋਲ ਇੰਨੀ ਸਮਰੱਥਾ ਨਹੀਂ। ਉੱਥੇ ਬੰਦਾ ਜਦੋਂ ਵੀ ਜਾਏ ਭਾਵਨਾ ਸਹਿਤ ਬਜਾਏ, ਉੱਥੇ ਸੱਚ ਇਹ ਵੇ, ਉਹ ਸੈਲਾਨੀਆਂ ਦੇ ਵੇਖਣ ਵਾਲੀ ਥਾਂ ਨਹੀਂ, ਉਹ ਰੂਹਾਨੀਆਂ ਦੇ ਵੇਖਣ ਵਾਲੀ ਥਾਂ ਹੈ। ਉੱਥੇ ਰੂਹਾਂ ਦਾ ਮੇਲ ਹੁੰਦਾ।
ਬਹੁਤੇ ਜਿਹੜੇ ਬੱਚੇ ਆ ਉਹ ਰੋਜੀ ਰੋਟੀ ਕਮਾਉਣ ਦੀ ਤਲਾਸ਼ ਦੇ ਵਿੱਚ ਮੁਲਕ ਜਾਂ ਪੰਜਾਬ ਛੱਡ ਕੇ, ਇਹ ਗੱਲ ਤੁਹਾਡੇ ਤੱਕ ਵੀ ਪਹੁੰਚੀ ਹੋਏਗੀ, ਉਹ ਇੱਥੋਂ ਛੱਡ ਕੇ ਬਾਹਰ ਵਿਦੇਸ਼ੀ ਦੀ ਧਰਤੀ ਵੱਲ ਜਾ ਰਹੇ ਨੇ। ਇਸ ਪੂਰੀ ਤਸਵੀਰ ਨੂੰ ਵੇਖ ਕੇ ਤੁਸੀਂ ਕੀ ਸਮਝਦੇ ਹੋ ਕਿ ਜਿਹੜੇ ਬੱਚੇ ਬਾਹਰ ਜਾ ਰਹੇ ਨੇ ਉਹ ਕਿਉਂ ਜਾ ਰਹੇ ਨੇ, ਕਾਹਦੇ ਵਾਸਤੇ ਜਾ ਰਹੇ ਨੇ?
ਅੱਜ ਕੱਲ੍ਹ ਦਾ ਬੱਚਾ ਜਿਹੜਾ ਹੈ, ਅੱਗੇ ਸੀ ਸਿਰਫ ਤੁਸੀਂ ਇੱਕ ਦਾਇਰੇ 'ਚ ਰਹਿੰਦੇ ਸੀ, ਅੱਜ ਇਸ ਮੀਡੀਏ ਨੇ ਇਸ ਧਰਤੀ ਨੂੰ ਨਿੱਕਾ ਜਿਹਾ ਪਿੰਡ ਬਣਾਤਾ। ਹਰ ਮੁਲਕ ਬਾਰੇ ਜਾਣਕਾਰੀ ਪਈ ਹੈ। ਤੇ ਜਿਸ ਥਾਂ ਤੇ ਸਿਸਟਮ ਜ਼ਿਆਦਾ ਭ੍ਰਿਸ਼ਟ ਹੋ ਜਾਏ, ਰੋਜ਼ਗਾਰ ਦਾ ਸਾਧਨ ਹੋਵੇ, ਤੁਸੀਂ ਇੰਨੇ ਸਾਲ ਪੜ੍ਹ ਕੇ, 25-30 ਸਾਲ ਪੜ੍ਹ ਕੇ ਇੰਨੀ ਵੱਡੀ ਡਿਗਰੀ ਲਈ ਤੇ ਤੁਹਾਨੂੰ 8000 ਦੀ ਨੌਕਰੀ ਨਾ ਮਿਲੇ ਤੇ ਬੰਦਾ ਕਰੇਗਾ ਕੀ?
ਹੂੰ ਹੂੰ
ਜਾਏਗਾ ਨਾ ਬਾਹਰ। ਅਸੀਂ ਫਿਰ ਦੋਸ਼ ਕਰਨੇ ਜੀ ਬੱਚੇ ਨੌਜਵਾਨ ਬਾਹਰ ਚਲੇ ਜਾ ਰਹੇ ਆ, ਹਾਲਾਂਕਿ ਇਹ ਵੀ ਜਾਂਦਿਆਂ ਸਾਰ ਉਹਨਾਂ ਨੂੰ ਕਿਸੇ ਨੇ ਘਰ ਨਹੀਂ ਬਣਾ ਦੇਣਾ, ਉਹ ਦਿਹਾੜੀਆਂ ਕਰ ਰਹੇ ਆ। ਕੋਈ ਬੱਚਾ ਪੈਟਰੋਲ ਪੰਪ ਤੇ ਕੰਮ ਕਰ ਰਿਹਾ, ਕੋਈ ਸਟੋਰ ਤੇ ਕੰਮ ਕਰ ਰਿਹਾ। ਹਾਲਾਂਕਿ ਚੰਗੇ ਚੰਗੇ ਘਰਾਂ ਦੇ ਬੱਚੇ ਜੇ ਕੋਈ ਸਹੂਲਤ ਕਰਕੇ ਚਲੇ ਗਏ, ਉਹ ਤਾਂ ਵਿਚਾਰੇ ਦੁੱਖ ਪਾ ਰਹੇ ਨੇ ਉੱਥੇ। ਇਸ ਚੀਜ਼ ਨੂੰ ਇਸ ਮੁਲਕ ਦੇ ਆਗੂਆਂ ਨੂੰ ਆਤਮ ਚਿੰਤਨ ਕਰਨਾ ਚਾਹੀਦਾ ਹੈ, ਕਿਉਂਕਿ ਇਹ ਕਿਸੇ ਇੱਕ ਬੰਦੇ ਕਿਹੜੀ ਘਾਟ ਸਾਡੇ ਸਿਸਟਮ 'ਚ ਆ ਗਈ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਤੇ ਰਾਜ ਕੀਤਾ, ਅਸੀਂ ਉਹਨਾਂ ਨੂੰ ਇਸ ਮੁਲਕ ਤੋਂ ਕੱਢ ਕੇ ਆਜ਼ਾਦ ਕਰਾਇਆ, ਅੱਜ ਅਸੀਂ ਉਹਨਾਂ ਦੇ ਮੁਲਕ ਵੀ ਜਾ ਕੇ ਨੌਕਰੀ ਕਰ ਰਹੇ ਹਾਂ।
ਇਹ ਤਾਂ ਆਤਮ ਚਿੰਤਨ ਕਰਨਾ ਚਾਹੀਦਾ। ਇਹ ਪੋਲੀਟੀਕਲ ਲੋਕਾਂ ਨੂੰ ਆਤਮ ਚਿੰਤਨ, ਜਿਸ ਥਾਂ ਤੇ ਸੇਵਾ ਪ੍ਰੋਫੈਸ਼ਨ ਬਣ ਜਾਏ, ਚੇਤੇ ਰੱਖਿਓ, ਉੱਥੇ ਫਿਰ ਲੋਕ ਬੇਰੁਜ਼ਗਾਰ ਹੀ ਹੋ ਜਾਂਦੇ।
ਭਾਈ ਸਾਹਿਬ, ਮਤਲਬ ਮੈਂ ਤੁਹਾਡੇ ਜਿਹੜੇ ਵਿਚਾਰ ਹੈ ਇਹਨਾਂ ਨੂੰ ਇਹ ਸਮਝਿਆ ਕਿ ਉੱਥੇ ਲਾਈਫ ਆਫ ਕੁਆਲਿਟੀ ਹੈ ਬੱਚੇ ਦੀ, ਇੱਥੇ ਨਹੀਂ ਹੈਗੀ। ਇਹ ਇਸੇ ਤਰ੍ਹਾਂ ਹੀ ਹੈ।
ਨਹੀਂ, ਇਹ ਮੰਨਣਾ ਪਏਗਾ, ਇਹ ਸਾਨੂੰ ਅਸੀਂ ਮੰਨੀਏ। ਉੱਥੇ ਤੁਸੀਂ ਹਸਪੀਟਲ ਜਾਂਦੇ ਹੋ, ਤੁਹਾਡਾ ਪੇਪਰ ਬਣੇ ਨੇ ਨਹੀਂ ਬਣੇ, ਉਹਨਾਂ ਕਹਿੰਦਾ ਪਹਿਲਾਂ ਬੰਦਾ ਬਚਾਓ। ਇੱਥੇ ਤੁਸੀਂ ਹਸਪਤਾਲ ਜਾਂਦੇ ਹੋ, ਤੁਸੀਂ ਮਰ ਰਹੇ ਹੋ, ਪਹਿਲਾਂ ਕਹਿਣਗੇ ਆਪਣਾ ਇੱਥੇ ਪੈਸੇ ਜਮ੍ਹਾਂ ਕਰਾਓ ਤਾਂ ਅੰਦਰ ਜਾਏਗਾ, ਬੰਦਾ ਮਰ ਜਾਏ। ਉੱਥੇ ਨਹੀਂ ਹੈਗਾ। ਉੱਥੇ ਜਿਹੜਾ ਬੰਦਾ ਹੈ, ਮੰਨ ਲਓ ਕ੍ਰਾਈਮ ਕਰਕੇ ਆਇਆ ਨਾ, ਉਹਨੂੰ ਗੋਲੀ ਵੱਜ ਗਈ, ਉਹਨਾਂ ਫਿਰ ਕਹਿਣਾ ਯਾਰ ਇਹਨੂੰ ਪਹਿਲਾਂ ਬੰਦਾ ਬਚਾਓ। ਤੁਸੀਂ ਦੱਸੋ ਇੱਥੇ ਕੋਈ ਸਿਸਟਮ ਹੈ? ਇੱਥੇ ਅਮਰੀਕਾ ਜਾ ਕੇ ਦੇਖੋ, ਗਵਰਨਰ ਗੱਡੀ ਚਲਾ ਰਿਹਾ, ਇੱਕ ਗਵਰਨਰ ਨਾਲ ਮੇਰਾ ਨਹੀਂ ਖਿਆਲ ਕੋਈ ਦੋ ਵੀ ਹੋਣ ਗਨਮੈਨ।
ਓਪਨ ਘੁੰਮਦੇ ਨੇ ਉਹ ਤਾਂ ਪਬਲਿਕ ਦੇ ਵਿੱਚ।
ਤੁਸੀਂ ਦੱਸੋ ਇੱਥੇ ਇੱਕ ਬੰਦੇ ਨਾਲ 15 ਬੰਦੇ ਵਿਚਾਰੇ ਪੁਲਿਸ ਵਾਲੇ ਬੱਝੇ ਪਏ ਆ।
ਉਹੋ ਜਿਹੀ ਤਸਵੀਰ ਇੱਥੇ ਨਜ਼ਰ ਹੀ ਨਹੀਂ ਆਉਂਦੀ।
ਨਹੀਂ, ਤੁਸੀਂ ਛੱਡੋ ਜੀ, ਆਪਾਂ ਬੱਚਿਆਂ ਦਾ ਕਸੂਰ ਨਾ ਕੱਢੀਏ। ਉੱਥੇ ਐਮਪੀ ਤੁਰਿਆ ਆ ਰਿਹਾ, ਉਹਦੇ ਹੱਥ ਡੈਰੀ ਹੈ। ਇੱਥੇ ਐਮਪੀ ਨਾਲ ਕਿੰਨੇ ਬੰਦੇ ਹੁੰਦੇ ਆ ਦੱਸੋ? ਤੁਸੀਂ ਪੁਲਿਸ ਕਾਹਦੇ ਲਈ ਰੱਖੀ? ਜੇ ਇੱਕ ਬੰਦੇ ਨੇ 25 ਬੰਦਿਆਂ ਨੇ ਇੱਕ ਬੰਦੇ ਨੂੰ ਬਚਾਉਣਾ, ਕਿਉਂ ਪੋਲੀਟੀਕਲ ਜਮਾਤ ਚ ਆਉਂਦਾ? ਨਹੀਂ, ਮੈਂ ਇਸ ਵਿਸ਼ੇ ਤੇ ਕਦੀ ਬੋਲਿਆ ਨਹੀਂ, ਪਰ ਕਦੀ ਤੁਸੀਂ ਦੱਸੋ ਜਿੰਨੇ ਐਮਪੀ ਨੇ, ਜਿੰਨੇ ਐਮਐਲਏ ਨੇ ਪੂਰੇ ਭਾਰਤ ਦੇ, ਜਿੰਨੀਆਂ ਸਹੂਲਤਾਂ ਇਹਨਾਂ ਕੋਲ ਨੇ, ਜੇ ਅੱਧੀਆਂ ਕੱਟ ਦਿਓ ਤੇ ਲੋਕਾਂ ਦਾ ਭਲਾ ਨਹੀਂ ਹੋ ਜਾਊਗਾ?
ਬਿਲਕੁਲ ਹੋ ਜਾਊਗਾ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਬੇਅਦਬੀਆਂ ਲਗਾਤਾਰ ਇਹ ਮਾਮਲੇ ਵੱਧ ਰਹੇ ਨੇ, ਰੁਕਣ ਦਾ ਨਾਮ ਨਹੀਂ ਲੈ ਰਹੇ। ਐਜ ਏ ਸਿੱਖ ਵਜੋਂ bhaipinderpalsinghji ਕੀ ਸੋਚਦੇ ਨੇ?
ਇੱਕ ਤਾਂ ਗੁਰਦੁਆਰੇ ਇੰਨੀ ਜ਼ਿਆਦਾ ਗਿਣਤੀ 'ਚ ਬਣਾ ਦਿੱਤੇ ਆਪਾਂ, ਜਿਹੜਾ ਮਰਜ਼ੀ ਪੈਂਦਾ ਉੱਠ ਕੇ ਸਤਿਗੁਰਾਂ ਦੇ ਅੰਗ ਜਿਹੜਾ ਹੈ ਉਹ ਬੇਅਦਬੀ ਕਰ ਦਿੰਦਾ। ਫਿਰ ਦੂਜੀ ਗੱਲ ਜੀ, ਜੁਡੀਸ਼ਰੀ ਕੀ ਕਰ ਰਹੀ? ਲੋਕੀ ਤਾਂ ਪਾਪ ਕਰਨ ਤੋਂ ਹਟਦੇ ਨੇ ਜੇ ਸਜ਼ਾ ਮਿਲੇ ਤਾਂ, ਜੇ ਸਜ਼ਾ ਹੀ ਨਹੀਂ ਮਿਲਣੀ ਤੇ ਜੇ ਤੁਸੀਂ ਸਜ਼ਾ ਦੇਣ ਦਾ ਯਤਨ ਕਰੋਗੇ, ਜਿਹੜੀ ਖਾਲਸੀ ਰਵਾਇਤ ਹੈ, ਯਾਦ ਰੱਖਿਓ ਕਾਨੂੰਨ ਆਪਣੀ ਥਾਂ ਹੈ, ਖਾਲਸੀ ਰਵਾਇਤਾਂ ਆਪਣੀ ਥਾਂ ਨੇ ਸਜ਼ਾ ਦੇਣ ਲਈ, ਉਸੇ ਵਕਤ ਸਾਰਾ ਮੀਡੀਆ ਰੌਲਾ ਪਾਉਣ ਲੱਗ ਪੈਂਦਾ।
ਹੂੰ ਹੂੰ ਹੂੰ
ਇਹਦੇ ਵਿੱਚ ਸਾਡਾ ਫਰਜ਼ ਵੀ ਬਣਦਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਿੱਥੇ ਰੱਖੀਏ ਉੱਥੇ ਆਪ ਸੇਵਾਦਾਰ ਚ ਹਾਜ਼ਰ ਹੋਈਏ। ਜਿੰਨੇ ਗੁਰਦੁਆਰੇ ਘੱਟ ਹੋਣਗੇ ਓਨੀ ਸੰਗਤ ਜ਼ਿਆਦਾ ਹੋਵੇਗੀ, ਜਿੰਨੀ ਸੰਗਤ ਜ਼ਿਆਦਾ ਹੋਵੇਗੀ ਓਨੀ ਆਵਾਜਾਈ ਕਰਕੇ ਸਤਿਗੁਰਾਂ ਦੀ ਬੇਅਦਬੀ ਨਹੀਂ ਹੋਵੇਗੀ।
ਹੂੰ। ਪਰ ਇਹਨਾਂ ਮਾਮਲਿਆਂ ਦੇ ਵਿੱਚ ਕਈ ਵਾਰ ਇਹੋ ਜਿਹੇ ਜਦੋਂ ਖੁਲਾਸੇ ਹੁੰਦੇ ਨੇ, ਮਾਮਲੇ ਸਾਹਮਣੇ ਆਉਂਦੇ ਨੇ, ਕਿਉਂਕਿ ਤੀਜੀ ਅੱਖ ਵੀ ਹੁਣ ਤਾਂ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਲਾਈ ਹੋਈ ਹੈ, CCTV camera ਨਾਲ ਸਾਰੇ ਗੁਰਦੁਆਰਾ ਸਾਹਿਬ ਲੈਸ ਨੇ, ਪਰ ਕਈ ਵਾਰ ਭਾਈ ਸਾਹਿਬ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ ਕਿ ਉਹ ਮੈਂਟਲੀ ਅਪਸੈਟ ਸੀ ਬੰਦਾ, ਉਹ ਮਤਲਬ ਠੀਕ ਨਹੀਂ ਸੀ, ਉਹ ਬਿਮਾਰ ਸੀ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਵੇਖੋ ਜੀ, ਮੈਂ ਤੇ ਇਹ ਤੇ ਡਾਕਟਰੀ ਰਸਤਾ ਤੇ ਜਿੰਨੇ ਮੈਂਟਲੀ ਨੇ ਉਹ ਘਰਦਿਆਂ ਨੂੰ ਨਹੀਂ ਮਾਰਦੇ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਹੀ ਦਿਸਦਾ ਪਿਆ। ਉਹ ਮੈਂ ਇਹ ਨਹੀਂ ਕਹਾਂਗਾ ਬੰਦਾ ਆਪਣੇ ਘਰਦਿਆਂ ਨੂੰ ਮਾਰੇ, ਉਹ ਉਹਦੇ ਸਾਹਮਣੇ ਉਹਦਾ ਮਾਂ ਬਾਪ ਆਇਆ, ਉਹਦੇ ਸਾਹਮਣੇ ਹੋਰ ਆਇਆ, ਉਹਦੇ ਨਿਆਣਿਆਂ ਦੇ ਘਰ ਘਰ ਵੀ ਕਿਤਾਬਾਂ ਹੋਣਗੀਆਂ, ਉਹ ਕਿਉਂ ਨਹੀਂ ਪਾੜਦਾ? ਜਿੰਨੇ ਮੈਂਟਲ ਨੇ, ਇਹ ਮੈਂਟਲ ਨਹੀਂ, ਯਾਦ ਰੱਖਿਓ, ਇਹ ਬੰਦੇ ਜਾਣਬੁੱਝ ਕੇ ਉਸ ਥਾਂ ਤੇ ਪਹੁੰਚਦੇ ਆ।
ਕੋਈ ਸਾਜ਼ਿਸ਼ ਇਹਦੇ ਪਿੱਛੇ?
ਮੇਰਾ ਖਿਆਲ, ਕਿਉਂਕਿ ਮੈਂ ਇੱਕ ਖੋਜ ਪੜਤਾਲ ਵਾਲੇ ਪਾਸੇ ਨਹੀਂ, ਪਰ ਇਹਦੇ ਪਿੱਛੇ ਕੋਈ ਨਾ ਕੋਈ ਘਟਨਾਕ੍ਰਮ ਜ਼ਰੂਰ ਹੁੰਦਾ ਹੈ।
ਬਹੁਤੇ ਲੋਕਾਂ ਵਿੱਚ ਇਹ ਸਾਬਿਤ ਕਰਨ ਦੀ ਹੋੜ ਲੱਗੀ ਰਹਿੰਦੀ ਹੈ ਹਰ ਵਾਰ ਕਿ ਮੈਂ ਵੱਡਾ ਸਿੱਖ ਹਾਂ। ਅਸਲ ਵਿੱਚ ਇੱਕ ਸਿੱਖ ਦਾ ਕੀ ਕਿਰਦਾਰ ਕੀ ਹੁੰਦਾ?
ਯਾਦ ਰੱਖਿਓ, ਧਰਮ ਦੀ ਦੁਨੀਆ ਜਿਹੜਾ ਬੰਦਾ ਕਹਿੰਦਾ ਨਾ ਮੈਂ ਬਹੁਤ ਵੱਡਾ, ਕੱਲਾ ਸਿੱਖ ਨਹੀਂ, ਜੇ ਮੁਸਲਮਾਨ ਕਹੇ, ਹਿੰਦੂ ਕਹੇ, ਜੋਗੀ ਕਹੇ ਮੈਂ ਬਹੁਤ ਵੱਡਾ ਵਾਂ, ਗੁਰੂ ਗ੍ਰੰਥ ਸਾਹਿਬ ਨੇ ਇੱਕ ਸਿੱਧਾ ਜਿਹਾ ਫੈਸਲਾ ਦਿੱਤਾ ਹੈ, ਆਪਸ ਕੋ ਜੋ ਭਲਾ ਕਹਾਵੈ ਤਿਸੈ ਭਲਾਈ ਨਿਕਟ ਨਾ ਆਵੈ।
ਹੂੰ
ਜਿਹੜਾ ਇਹ ਕਹਿੰਦਾ ਮੈਂ ਬੜਾ ਚੰਗਾ ਵਾਂ, ਤੇ ਮਹਾਰਾਜ ਕਹਿੰਦਾ ਇਹ ਗੱਲ ਚੇਤੇ ਰੱਖਿਓ, ਚੰਗਾ ਨਹੀਂ ਹੋਣਾ।
ਹੂੰ ਹੂੰ
ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਜਿਹੜਾ ਆਪਣੇ ਆਪ ਨੂੰ ਨਿਮਰਤਾ 'ਚ ਰੱਖਦਾ ਬਾਬਾ ਜੀ, ਉਹ ਸਭ ਤੋਂ ਉੱਚਾ। ਜੇ ਮੈਂ ਇਹ ਸਭ, ਮੇਰੀ ਗੱਲ ਸੁਣੋ, ਗੁਰੂ ਗ੍ਰੰਥ ਸਾਹਿਬ 'ਚ ਇੱਕ ਬਚਨ ਹੈ, ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ।
ਹੂੰ।
ਤੀਰਥ ਤੇ ਗਿਆ, ਵਰਤ ਰੱਖੇ, ਧਰਮ ਦੇ ਕਰਮ ਕੀਤੇ ਨਾ, ਪਰ ਮਨ 'ਚ ਹੰਕਾਰ ਆ ਗਿਆ ਮੇਰੇ ਵਰਗਾ ਕੋਈ ਨਹੀਂ। ਤੇ ਮਹਾਰਾਜ ਕਹਿੰਦੇ ਆ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਉਸ ਦਾ ਧਰਮ ਦਾ ਕਰਮ ਇਸ ਤਰ੍ਹਾਂ ਜਿਵੇਂ ਹਾਥੀ ਨੂੰ ਇਸ਼ਨਾਨ ਕਰਾਓ ਤੇ ਆਪਣੇ ਮਿੱਟੀ ਪਾ ਲੈਂਦਾ ਹੈ ਕਿ ਨਹੀਂ ਜੀ? ਇਹ ਸਾਬਤ ਕਰਨਾ ਨਹੀਂ ਮੈਂ ਵੱਡਾ ਸਿੱਖ ਹਾਂ, ਇਹ ਸਾਬਤ ਕਰਨ ਦੀ ਲੋੜ ਨਹੀਂ। ਸਾਨੂੰ ਇਹ ਲੋੜ ਹੈ ਅਸੀਂ ਨਿਮਰਤਾ 'ਚ ਰਹਿ ਕੇ ਸਤਿਗੁਰੂ ਸਾਨੂੰ ਤੂੰ ਪ੍ਰਵਾਨ ਕਰ, ਅਸੀਂ ਪ੍ਰਵਾਨ ਹੋਣ ਜੋਗੇ ਨਹੀਂ।
ਅੱਛਾ ਭਾਈ ਸਾਹਿਬ, ਨੌਜਵਾਨਾਂ ਦੇ ਵਿੱਚ ਨਸ਼ੇ ਦਾ ਰੁਝਾਨ ਬੜਾ ਵੱਧ ਰਿਹਾ, ਨੌਜਵਾਨਾਂ ਨੂੰ ਵਾਪਸ ਕਿਵੇਂ ਮੋੜੀਏ?
ਇਹ ਗੱਲ ਚੇਤੇ ਰੱਖਿਓ, ਨਸ਼ਾ ਵਰਲਡ ਵਾਈਡ ਬਿਮਾਰੀ ਹੈ, ਇਕੱਲਾ ਪੰਜਾਬ ਨਹੀਂ ਹੈਗਾ। ਮੈਂ ਅਮਰੀਕਾ, ਕੈਨੇਡਾ ਜਾਂਦਾ, ਇੰਗਲੈਂਡ ਜਾਂਦਾ, ਉੱਥੇ ਬਹੁਤ ਜ਼ਿਆਦਾ ਨਸ਼ਾ ਹੈ, ਹੈ ਕਿ ਨਹੀਂ ਜੀ? ਤੇ ਗੱਲ ਫਿਰ ਉੱਥੇ ਜਿਹੜਾ ਤੁਹਾਡਾ ਪਹਿਲਾ ਸਵਾਲ ਸੀ, ਬੰਦੇ ਦਾ ਮਾਈਂਡ ਹੀ ਹੈ, ਅਟੈਚਮੈਂਟ ਹੀ ਡਿਟੈਚਮੈਂਟ ਪੈਦਾ ਕਰੇਗੀ। ਮੈਂ ਤਾਂ ਇਹ ਕਹਿ ਸਕਦਾ, ਜੇ ਬੰਦਾ ਚੰਗੀਆਂ ਕਿਤਾਬਾਂ ਪੜ੍ਹੇਗਾ, ਚੰਗੇ ਬੰਦਿਆਂ ਦੀ ਸੋਹਬਤ ਕਰੇਗਾ, ਜੇ ਇਹਨੂੰ ਚੰਗਾ ਕੰਮ ਮਿਲੇਗਾ, ਉਸ ਤੋਂ ਬਾਅਦ ਜੇ ਆਤਮ ਚਿੰਤਨ ਕਰੇਗਾ, ਫਿਰ ਬੰਦਾ ਨਸ਼ੇ ਤੋਂ ਮੁਕਤ ਹੋ ਸਕਦਾ।
ਮਤਲਬ ਉਹੀ ਬੇਰੋਜ਼ਗਾਰੀ ਦੇ ਨਾਲ ਇਹ ਲਿੰਕ ਜੁੜਿਆ ਕਿਧਰੇ ਨਾ ਕਿਧਰੇ।
ਜਦੋਂ ਤੁਸੀਂ ਵਿਹਲੇ ਬੈਠੇ ਹੋ, ਸੁਸਾਇਟੀ ਸਾਡੀ ਉਹੋ ਜਿਹੀ ਨਹੀਂ। ਜਦੋਂ ਤੁਹਾਡੇ, ਮੇਰੀ ਗੱਲ ਦਾ ਧਿਆਨ ਦਿਓ, ਮੈਂ ਕਦੀ ਗੀਤ ਨਹੀਂ ਇੰਨੇ ਸੁਣਦਾ ਜੀ, ਪਰ ਮੈਂ ਨਫ਼ਰਤ ਨਹੀਂ ਕਰਦਾ। ਜਦੋਂ ਤੁਹਾਡਾ ਕਲਚਰ ਨਸ਼ੇ ਨੂੰ ਪ੍ਰਮੋਟ ਕਰ ਰਿਹਾ,
ਹੂੰ ਹੂੰ
ਜਦੋਂ ਤੁਹਾਡਾ ਕਲਚਰ ਔਰਤ ਦੇ ਅੰਗਾਂ ਨੂੰ ਪ੍ਰਮੋਟ ਕਰ ਰਿਹਾ, ਅਸੀਂ ਸਾਰੇ ਕਹਿੰਦੇ ਆ ਵੀ, ਮੈਂ ਕੱਲ ਤੁਹਾਨੂੰ ਵੀਡੀਓ ਕਹਿ ਰਿਹਾ ਵੀ ਔਰਤ ਦੀ ਬੜੀ ਵੱਡੀ ਥਾਂ ਹੈ, ਔਰਤ ਦਾ ਸਨਮਾਨ ਚਾਹੀਦਾ, ਤੇ ਬੰਦਾ ਕਿੱਡਾ ਬੇਈਮਾਨ ਹੈ, ਜਿੰਨੀਆਂ ਗਾਲਾਂ ਕੱਢਦਾ ਔਰਤ ਨੂੰ ਕੱਢਦਾ।
ਹੂੰ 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 ਹੂੰ।
ਜੇ ਮਾਂ ਭੈਣ ਕਿਸੇ ਦੀ ਜਾਂ ਧੀ ਨੂੰ ਅਪਸ਼ਬਦ ਬੋਲਦਾ, ਉਹ ਔਰਤ ਨਹੀਂ। ਇਹਦੇ ਵਿੱਚ ਇਹ ਵੀ ਨਸ਼ੇ ਦਾ ਰੁਝਾਨ ਬਹੁਤ ਜ਼ਿਆਦਾ ਹੈ। ਇਹਨੂੰ ਪੋਲੀਟੀਕਲ ਗੇਮ ਬਣਾ ਕੇ ਜੀ ਆਪਾਂ ਮੈਂ ਘਟਾ ਦਿੱਤਾ, ਇਹਨਾਂ ਵਧਾ ਦਿੱਤਾ, ਜਾਂ ਇਹਨਾਂ ਵਧਾਤਾ, ਇਹਨਾਂ ਘਟਾਤਾ। ਗੱਲ ਇਹ ਵੀ ਜੀ ਨੌਜਵਾਨ ਜਿਹੜਾ ਹੈ ਇੱਥੇ ਬੇਰੁਜ਼ਗਾਰੀ ਦੀ ਗੱਲ ਕਰਾਂਗੇ, ਬਾਹਰ ਕਿਹੜੀ ਬੇਰੁਜ਼ਗਾਰੀ ਹੈ? ਅਮਰੀਕਾ ਵਿੱਚ ਤਾਂ ਤੁਸੀਂ ਜਾ ਕੇ ਦੇਖੋ, ਬੱਚੇ ਨਸ਼ਾ ਕਰ ਰਹੇ। ਅਸਲ 'ਚ ਨਸ਼ਾ ਬੰਦਾ ਜਿਹੜਾ ਆਪਣੇ ਮੂਲ ਤੋਂ ਟੁੱਟ ਚੁੱਕਾ ਹੈ। ਨਸ਼ਾ ਕਰਨ ਵਾਲੇ ਦੇ ਅੰਦਰ ਵੀ ਇੱਕ ਭੁੱਖ ਹੈ, ਮੈਨੂੰ ਸਕੂਨ ਮਿਲੇ। ਉਹ ਸਕੂਨ ਅੱਧੇ ਘੰਟੇ ਦਾ ਬਣਾਇਆ ਹੋਇਆ ਨਸ਼ੇ ਨੇ। ਜੇ ਬੰਦਾ ਰੂਹਾਨੀਅਤ ਦੇ ਤੌਰ ਤੇ ਆਤਮ ਚਿੰਤਨ ਕਰੇਗਾ, ਪੋਜ਼ਿਟਿਵ ਚੱਲੇਗਾ, ਸੱਚ ਇਹ ਵੀ ਉਹਦੇ ਅੰਦਰ ਹੀ ਇੰਨਾ ਕੁ ਟਿਕਾਅ ਹੋ ਜਾਣਾ, ਉਹਨੂੰ ਨਸ਼ੇ ਦੀ ਲੋੜ ਨਹੀਂ ਪੈਣੀ।
ਮਤਲਬ ਇਨਸਾਨ ਦੇ ਉੱਪਰ ਆਪਣੇ ਆਪ ਹੀ ਉਹ ਕੰਟਰੋਲ ਹੈ, ਅਗਰ ਉਹ ਕੰਟਰੋਲ ਕਰ ਲਵੇ, ਅਗਰ ਚੰਗੇ ਰਾਹ ਪਵੇ ਤਾਂ ਉਹ ਉਧਰ ਝੁਕਾਵ ਨਹੀਂ ਪਏਗਾ ਉਸ ਨੌਜਵਾਨ ਦਾ, ਕੋਈ ਵੀ ਨਸ਼ਾ ਲੈ ਰਿਹਾ ਕਿਸੇ ਤਰ੍ਹਾਂ ਦਾ ਵੀ।
ਇਹਨੂੰ ਹਿਊਮਨ ਬੀਇੰਗ ਲਵੋ, ਨਾ ਇਹਨੂੰ ਖਿੱਤੇ ਨਾਲ ਜੋੜੋ, ਨਾ ਇਹਨੂੰ ਧਰਮ ਨਾਲ ਜੋੜੋ। ਇਨਸਾਨੀ ਫਿਤਰਤ ਹੈ ਕਿ ਇਹ ਬੰਦਾ ਜਦੋਂ ਅੰਦਰੋਂ ਭਟਕਦਾ ਫਿਰ ਇਹ ਰਾਹ ਲੱਭਦਾ। ਜੇ ਅੰਦਰੋਂ ਬੰਦਾ ਟਿਕਿਆ ਹੋਵੇ ਫਿਰ ਰਾਹ ਕਿਉਂ ਲੱਭੇਗਾ?
ਮੰਗੂ ਮਠ, ਡਾਂਗਮਾਰ ਸਾਹਿਬ ਅਤੇ ਹਰਿਦੁਆਰ ਦੇ ਵਿੱਚ ਜਿੱਥੇ ਗੁਰੂ ਨਾਨਕ ਸਾਹਿਬ ਨੇ ਬ੍ਰਾਹਮਣਾਂ ਨੂੰ ਸਮਝਾਉਣ ਲਈ ਪੰਜਾਬ ਵਿੱਚ ਖੇਤਾਂ ਨੂੰ ਪਾਣੀ ਪਾਉਣ ਵਾਲਾ ਵਤੀਰਾ ਵਰਤਿਆ ਸੀ, ਉਹਨਾਂ ਧਾਰਮਿਕ ਸਥਾਨਾਂ ਦਾ ਜਿਸ ਤਰ੍ਹਾਂ ਇਤਿਹਾਸ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਪਿਛਲੇ ਸਾਲਾਂ ਦੇ ਵਿੱਚ, ਉਹ ਕਿਵੇਂ ਦੇਖਦੇ ਹੋ? ਉਹ ਤੁਹਾਡੇ ਵਿਚਾਰ ਕੀ ਨੇ ਉਸ ਬਾਰੇ?
ਵੇਖੋ, ਪਹਿਲੀ ਗੱਲ ਤਾਂ ਇਹ ਵੇ ਵੀ ਇਹ ਜਿਹੜੀਆਂ ਥਾਵਾਂ ਨੇ, ਇਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਮੁਬਾਰਕ ਚਰਨ ਪਏ ਆ। ਬਹੁ ਗਿਣਤੀ ਜਦੋਂ ਆਪਣੀ ਤਾਕਤ ਦੀ ਵਰਤੋਂ ਕਰਕੇ ਇਹੋ ਜਿਹੀਆਂ ਥਾਵਾਂ ਨੂੰ ਮਿਟਾਉਣ ਤੁਰ ਪਏ ਨਾ ਤਾਕਤ ਦੇ ਨਸ਼ੇ ਨਾਲ, ਤੇ ਜਿਨ੍ਹਾਂ ਦੇ ਮਿਟਾਏ ਜਾ ਰਹੇ ਨੇ ਇਹਨਾਂ ਦਾ ਆਪਸੀ ਏਕਾ ਨਹੀਂ ਹੈਗਾ। ਜਦੋਂ ਤੁਸੀਂ ਇੱਕ ਹੋਵੋਗੇ ਫਿਰ ਉਹ ਜੇ ਸਾਜ਼ਿਸ਼ ਅਧੀਨ ਸਾਨੂੰ ਖਤਮ ਕਰਨਾ ਚਾਹੇ, ਸਾਨੂੰ ਮੈਂ ਸ਼ਬਦ ਵਰਤਾਂਗਾ ਸਿੱਖਾਂ ਨੂੰ ਜਾਂ ਕਿਸ ਤਰ੍ਹਾਂ ਵੀ, ਇਹ ਤਾਂ ਫਿਰ ਬੜੀ ਮਾੜੀ ਗੱਲ ਹੈ ਨਾ ਵੀ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਤਾਂ ਤਕਰੀਬਨ ਹਿੰਦੂ ਤੀਰਥਾਂ ਤੇ ਜ਼ਿਆਦਾ ਗਏ, ਅਰਬ ਵਿੱਚ ਵੀ ਗਏ ਆ। ਹੁਣ ਇਹ ਜਿਹੜੀਆਂ ਪਾਕ ਪਵਿੱਤਰ ਥਾਵਾਂ ਨੇ ਇਹਨਾਂ ਨੂੰ ਆਪਾਂ ਢਾਣਾ ਸ਼ੁਰੂ ਕਰ ਦਈਏ ਤੇ ਵੀ ਮਾੜੀ ਗੱਲ ਹੈ ਜੀ।
ਚਲੋ ਭਾਈ ਸਾਹਿਬ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ PTC network ਦੇ ਨਾਲ ਜੁੜੇ ਰਹੋ। ਮੇਰੇ ਕੈਮਰਾਮੈਨ ਗੁਰਦੇਵ ਅਤੇ ਪਾਲ ਦੇ ਨਾਲ ਮੈਨੂੰ ਇਜਾਜ਼ਤ ਦਿਓ। ਦੁਬਾਰਾ ਫੇਰ ਕਿਸੇ ਹੋਰ ਮੁੱਦੇ ਦੇ ਨਾਲ ਮੈਂ ਹਾਜ਼ਰ ਹੋਵਾਂਗਾ। ਇਜਾਜ਼ਤ ਦਿਓ, ਧੰਨਵਾਦ।